ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਤੇ ਲਓ ਜੀ, ਮਾਰਨਿੰਗ ਦਾ ਟਾਈਮ ਆ ਤੇ ਆਪਾਂ ਨਾ ਮਤਲਬ ਰੇਨ ਹੋ ਰਹੀ ਹੈ ਹਲਕੀ ਹਲਕੀ, ਤੇ ਮੈਂ ਕਿਹਾ ਚਲੋ ਵਲੌਗ ਦੀ ਸਟਾਰਟਿੰਗ ਕਰ ਲੈਂਦੇ ਆ। ਤੇ ਅੱਜ ਵੀ ਰੇਨ ਹੋ ਰਹੀ ਹੈ, ਕੱਲ੍ਹ ਵੀ ਸੀਗੀ, ਤੇ ਰਾਤੀ ਲਾਈਟ ਨੇ ਬਹੁਤ ਜ਼ਿਆਦਾ ਤੰਗ ਕੀਤਾ ਕਿਉਂਕਿ ਰਾਤ ਨੂੰ ਲਾਈਟ ਚਲੀ ਗਈ ਸੀ। ਇਨਵੇਟਰ ਵੀ ਰਾਤ ਨੂੰ ਲੋ ਹੋ ਗਏ ਸੀ, ਮੈਨੂੰ ਲੱਗਦਾ ਗਿਆਰਾਂ ਬਾਰਾਂ ਵਜੇ ਇਨਵੇਟਰ ਲੋ ਹੋ ਗਿਆ। ਇਹ ਫਿਰ ਭੱਜ ਕੇ ਜਾ ਕੇ ਜਨਰੇਟਰ ਛੱਡ ਕੇ ਆਏ, ਕਿਉਂਕਿ ਫਿਰ ਜਬ ਜੋਤ ਉੱਠ ਖੜਦਾ, ਬੱਚੇ ਨੀਂਦ ਖਰਾਬ ਹੋ ਜਾਏ ਨਾ, ਫਿਰ ਸਾਰੀ ਦਿਹਾੜੀ ਨੈਕਸਟ ਡੇ ਵੀ ਬੱਚੇ ਦਾ ਰੂਟੀਨ ਸ਼ਡਿਊਲ ਖਰਾਬ ਹੋ ਜਾਂਦਾ ਜੇ ਰਾਤ ਨੂੰ ਨੀਂਦ ਨਾ ਸਹੀ ਸੋਵੇ। ਫਿਰ ਆਪਾਂ ਜਨਰੇਟਰ ਛੱਡ ਕੇ ਇੱਕ ਪੱਖਾ ਔਨ ਕਰ ਲਿਆ ਸੀਗਾ ਤੇ ਫਿਰ ਜਦੋਂ ਸਵੇਰ ਤੱਕ ਲਾਈਟ ਨਹੀਂ ਆਈ ਉਦੋਂ ਤੱਕ ਜਨਰੇਟਰ ਚਲਾਈ ਰੱਖਿਆ ਤੇ ਨਾਲ ਹੀ ਆਪਣਾ ਜਿਹੜਾ ਇਨਵੇਟਰ ਵੀ ਚਾਰਜ ਹੋ ਗਿਆ ਸੀ। ਤੇ ਅੱਜ ਇਹ ਚੱਲੇ ਸੀਗੇ ਕਾਰ ਦੇ ਉੱਪਰ, ਕਿਉਂਕਿ ਕੱਲ੍ਹ ਇਹ ਬਾਈਕ ਤੇ ਗਏ ਸੀ, ਗਿੱਲੇ ਹੋ ਗਏ ਸੀਗੇ। ਅੱਜ ਇਹ ਜਾਣਗੇ ਕਾਰ ਦੇ ਉੱਤੇ। ਤੇ ਮੈਂ ਕਿਹਾ ਚਲੋ ਹਲਕੀ ਫੁਲਕੀ ਅਪਡੇਟ ਤੁਹਾਨੂੰ ਦੇ ਦਈਏ ਮੌਸਮ ਦੀ ਤੇ ਲਾਈਟ ਵਗੈਰਾ ਦੀ। ਤੇ ਲਓ ਜੀ, ਜਪਜੋਤ ਸਿੰਘ ਬਰਾੜ ਤਾਂ ਬਾਰਾਂ ਵਜੇ ਅੱਜ ਘਰ ਆ ਗਿਆ। ਅੱਛਾ, ਗਿਫਟ ਮਿਲਿਆ? ਆ ਵੀ ਗਿਫਟ ਮਿਲਿਆ ਮੈਨੂੰ ਲੱਗਦਾ ਨਾ ਜਪਜੋਤ, ਆ ਵੀ ਬੇਟਾ ਗਿਫਟ ਮਿਲਿਆ ਨਾ ਤੁਹਾਨੂੰ? ਅੱਛਾ, ਬਰਥਡੇ ਸੀ ਕਿਸੇ ਬੱਚੇ ਦਾ, ਇਦਾਂ ਦਿੰਦੇ ਇਹਨਾਂ ਦੇ ਸਕੂਲ ਜਦੋਂ ਕਿਸੇ ਬੱਚੇ ਦਾ ਬਰਥਡੇ ਹੁੰਦਾ, ਆਪਾਂ ਜਿਵੇਂ ਟੌਫੀ ਟੂਫੀ ਵੰਡ ਦਿੰਦੇ ਨਾ, ਇਦਾਂ ਆ ਪੈਕਟ ਸਮਾਨ ਰੈਡੀ ਕਰਕੇ ਤੇ ਨਾਲ ਇਦਾਂ ਸਮਾਨ ਦੇ ਦਿੰਦੇ ਆ। ਆ ਇਹਦਾ ਖਾਣ ਪੀਣ। ਉਹ ਕੀ ਹੋਇਆ ਸੀ ਫੋਨ ਕੀਤਾ?
ਮੈਂ ਹੀ ਕਰਿਆ ਸੀਗਾ।
ਹਾਂ, ਤੁਸੀਂ ਕੀ ਕਿਹਾ?
ਉਹ ਕਹਿੰਦੇ ਮੈਂ ਕਹਿੰਦਾ ਮੈਂ ਤਾਂ ਜਾਣਾ।
ਤੇ ਲਓ ਜੀ, ਹੈਲੋ एवਰੀਵਨ, ਟਾਈਮ ਅੱਜ ਆਪਾਂ ਵਲੌਗ ਸਟਾਰਟ ਕਰਨ ਲੱਗੇ ਦੋ ਵੱਜ ਕੇ ਚਾਲੀ ਮਿੰਟ ਤੇ। ਸਵੇਰ ਕਲਿੱਪਸ ਲਈਆਂ ਸੀਗੀਆਂ ਸਵੇਰ ਸਵੇਰ, ਤੇ ਉਸ ਤੋਂ ਬਾਅਦ ਜਪਜੋਤ ਨਾ ਅੱਜ ਜਲਦੀ ਆ ਗਿਆ ਸੀ। ਆਪਣਾ ਪਿਆਜ਼ ਵਗੈਰਾ ਲਸਣ ਵਗੈਰਾ ਕੱਟਿਆ ਪਿਆ, ਧਰਾਂਗੇ ਆਪਾਂ। ਵਾਲਾਂ ਦਾ ਤੁਹਾਨੂੰ ਦੱਸਿਆ ਹੀ ਹੈ, ਬੇੜਾ ਗਰਕ ਹੋਇਆ ਪਿਆ ਫਿਲਹਾਲ ਤਾਂ। ਚਲੋ ਥੋੜੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਗੱਲਬਾਤ ਪਹਿਲਾਂ, ਤੇ ਪਹਿਲਾਂ ਮੌਸਮ ਚੈੱਕ ਕਰਾਉਂਦੇ ਤੁਹਾਨੂੰ। ਮੌਸਮ ਦੇਖ ਸਕਦੇ ਹੋ ਤੁਸੀਂ, ਮੌਸਮ ਦੇ ਰਿਵਿਊ ਤੁਹਾਨੂੰ ਬਸ ਮੈਂ ਦੱਸਦੀ, ਨਾਲ ਨਾਲ ਆਪਾਂ ਦਾਲ ਧਰ ਲਈਏ, ਨਾਲ ਨਾਲ ਕੰਮ ਜ਼ਰੂਰੀ ਹੈ, ਨਾਲ ਨਾਲ ਗੱਲਾਂ ਬਾਤਾਂ। ਲਓ ਜੀ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ welcome ਹੈ ਤੁਹਾਡਾ ਮੇਰੇ ਚੈਨਲ ਮਨਪ੍ਰੀਤ ਬਰਾੜ ਵਲੌਗਸ ਤੇ। ਤੇ ਲਓ ਜੀ, ਅੱਜ ਦੀ ਆਪਾਂ ਅਪਡੇਟ ਇਹੀ ਹੈ ਕਿ ਅੱਜ ਸਵੇਰ ਦਾ ਵਲੌਗ ਨਹੀਂ ਸਟਾਰਟ ਕਰਿਆ ਕਰਿਆ ਸੀ, ਮਤਲਬ ਦੋ ਤਿੰਨ ਕਲਿੱਪਾਂ ਲੈ ਲਈਆਂ ਸੀ। ਜਬ ਜੋਤ ਆਇਆ ਸੀ ਉਦੋਂ ਵੀ ਲਈ ਸੀ ਕਲਿੱਪ, ਐਂਡ ਉਸ ਤੋਂ ਪਹਿਲਾਂ ਮਾਰਨਿੰਗ ਜਦੋਂ ਇਹ ਗਏ ਨੇ ਉਦੋਂ ਵੀ ਆਪਾਂ ਲਈ ਸੀ। ਮੱਝ ਮੇਰੇ ਵੱਲ ਝਾਕੀ ਜਾਂਦੀ, ਇੱਕ ਗੱਲ ਹੀ ਬੋਲੀ ਜਾਂਦੀ, ਕਿਤੇ ਇੱਧਰ ਨੂੰ ਝਾਕੀ ਜਾਂਦੀ ਹੈ। ਉਹ ਪਤਾ ਕੀ ਹੋਇਆ ਸੁਬਾਹ, ਜਿਹੜਾ ਪਹਿਲਾਂ ਤਾਂ ਵੈਦਰ ਦੀ ਗੱਲਬਾਤ ਕਰਦੇ ਆ, ਉਹ ਨਾ ਮੰਗੀ ਜਾਂਦੀ ਆ ਦੂਜਾ ਆਪਦਾ ਉਹਨਾਂ ਦਾ ਟਾਈਮ ਆ ਨਾ ਮੇਰੇ ਚਾਰੇ ਦਾ ਦੋ ਢਾਈ ਵੱਜ ਚਲੇ। ਤੇ ਦਾਲ ਲਿਆ ਪਹਿਲਾਂ ਕੱਢ ਕੇ, ਫਿਰ ਆਰਾਮ ਨਾਲ ਗੱਲਾਂ ਬਾਤਾਂ ਕਰੀਏ। ਕਾ ਮੱਝ ਵੇਖੋ ਕੀ ਕਰੀ ਜਾਂਦੀ ਕੱਟੀ। ਅੱਜ ਮੈਂ ਬਣਾਉਣੀ ਸੀ ਫਿਲਹਾਲ ਅੱਜ ਮੈਂ ਬਣਾਉਣੀ ਸੀ ਵੈਸੇ ਕੜੀ, ਤੇ ਕੜੀ ਜੋਗਾ ਮੇਰੇ ਕੋਲ ਟਾਈਮ ਨਹੀਂ ਹੈਗਾ। ਕੜੀ ਨੂੰ ਲੱਗਦੇ ਆਰਾਮ ਨਾਲ ਮੇਰੇ ਤਾਂ ਤਿੰਨ ਘੰਟੇ, ਤਿੰਨ ਤੋਂ ਜ਼ਿਆਦਾ ਭਾਵੇਂ, ਤਿੰਨ ਤੋਂ ਘੱਟ ਮੈਂ ਕਦੇ ਨਹੀਂ ਰਜਾਈ ਹਨਾ। ਤੇ ਰਿੱਝ ਰਿੱਝ ਕੇ ਫਿਰ ਪਕੌੜੇ ਵਗੈਰਾ ਪਾਉਣੇ ਪੈਂਦੇ, ਟਾਈਮ ਭਾਲਦੀ ਹੈ ਕੜੀ ਤਾਂ ਹਨਾ ਆਰਾਮ ਨਾਲ। ਤੇ ਇਸ ਕਰਕੇ ਅੱਜ ਕੜੀ ਕੈਂਸਲ ਕਰਤੀ ਮੈਂ।
ਲਓ ਜੀ, ਮਸਾਲਾ ਭੁੰਨਦਾ ਤੇ ਆਪਾਂ ਦੋ ਚਾਰ ਕਰ ਲੈਂਦੇ ਗੱਲਾਂ ਬਾਤਾਂ। ਮੇਰੇ ਫੋਨ ਦੇ ਉੱਤੇ ਨਾ ਭੂਰ ਪੈ ਰਹੀ ਆ, ਮੈਨੂੰ ਲੱਗਦਾ ਭੂਰਾ ਪਈ ਜਾਂਦੀ ਹੈ। ਤੇ ਸਭ ਤੋਂ ਪਹਿਲਾਂ ਆਪਾਂ ਕਰਦੇ ਹਾਂ ਵੈਦਰ ਦੀ ਗੱਲ। ਮੌਸਮ ਮੌਸਮ ਆਪਣਾ ਕੱਲ ਦਾ ਖਰਾਬ ਆ। ਕੱਲ ਰਾਤ ਦਾ ਹੀ, ਪਰਸੋਂ ਰਾਤ ਦਾ ਹੀ ਆ। ਕੱਲ ਇਹ ਸਵੇਰ ਤੋਂ ਲੈ ਕੇ ਮੈਂ ਰਾਤ ਤੋਂ ਹੀ ਸਟਾਰਟ ਹੋ ਗਈ ਸੀ ਕਿਰਮਿੰਟ ਤਾਂ ਪਰਸੋਂ ਰਾਤ ਦੀ ਗੱਲ ਹੈ। ਤੇ ਬਟ ਜਿਹੜਾ ਕੱਲ ਪੂਰਾ ਦਿਨ ਜਿਹੜੇ ਕਹਿ ਸਕਦੇ ਝੜੀ ਲੱਗੀ ਸੀ, ਉਹਦੇ ਇੱਕ ਮਿੰਟ ਵੀ ਜਿਹੜਾ ਮੀਂਹ ਬੰਦ ਨਹੀਂ ਹੋਇਆ ਸੀ ਕੱਲ ਦੇ ਦਿਨ। ਤੇ ਉਹੀ ਹਾਲ ਅੱਜ ਆ, ਸੁਬਹ ਮਾਰਨਿੰਗ ਦਾ ਜਿਹੜਾ ਮੀਂਹ ਪਈ ਜਾਂਦਾ ਹੈਗਾ ਤੇ ਬਿਲਕੁਲ ਵੀ ਹਟਣ ਦਾ ਨਾਮ ਨਹੀਂ ਲੈਂਦਾ। ਭੂਰ ਭੂਰ ਨਿੱਕੀ ਨਿੱਕੀ ਭੂਰ ਪਈ ਜਾਂਦੀ ਹੈ, ਕਈ ਵਾਰੀ ਵਿੱਚੋਂ ਤੇਜ਼ ਹੋ ਜਾਂਦਾ, ਕਈ ਵਾਰੀ ਛੋਟੀ ਭੂਰ ਹੀ ਪਈ ਜਾਂਦੀ ਹੈ। ਤੇ ਜਿਹੜਾ ਇਸ ਤਰ੍ਹਾਂ ਦਾ ਵੈਦਰ ਹੋਇਆ ਪਿਆ ਤੇ ਦੋ ਦਿਨ ਹੋ ਗਏ ਲਗਾਤਾਰ ਝੜੀ ਲੱਗ ਰਹੀ ਹੈ, ਠੀਕ ਹੈ ਜੀ। ਤੇ ਫਿਲਹਾਲ ਅੱਜ ਆਪਾਂ ਪਹਿਲਾਂ ਮੈਂ ਧਰਨੀ ਸੀ ਕੜੀ, ਠੀਕ ਹੈ ਜੀ। ਅੱਜ ਵਧੀਆ ਕੜੀ ਬਣਨੀ ਸੀ। ਫਿਰ ਅੱਜ ਕੀ ਹੋਇਆ ਨਾ, ਤੁਸੀਂ ਦੇਖਿਆ ਹੋਊਗਾ ਤੋਂ ਪਹਿਲਾਂ ਜਪਜੋਤ ਵੀ ਆ ਗਏ ਸੀ। ਜਪਜੋਤ ਨਾ ਥੋੜੇ ਠੀਕ ਨਹੀਂ ਹੈਗਾ ਸੀਗਾ, ਖਾਂਸੀ ਨਾ ਕਰੀ ਬੈਠਾ ਸੀ, ਨਾਲ ਹੀ ਖਾਂਸੀ ਦੇ ਜਿਵੇਂ ਤੁਹਾਨੂੰ ਪਤਾ ਬੱਚੇ ਮਾੜਾ ਮੋਟਾ, ਇਹ ਵੈਸੇ ਬੰਦ ਸੀ ਸਾਰਾ ਕੁਝ ਲਟਰ ਪਟਰ ਜਿਹਾ। ਇਹਨਾਂ ਨਾ ਪੀਨਟ ਖਾ ਲਏ ਰੋਸਟਡ ਤੇ ਉਹਦੇ ਨਾਲ ਬਸ ਇਹਨੂੰ ਖਾਂਸੀ ਲੱਗ ਗਈ, ਖਾਂਸੀ ਦੇ ਨਾਲ ਬੁਖਾਰ ਚੜ੍ਹਨ ਲੱਗ ਗਿਆ। ਠੰਡਾ ਠੰਡਾ ਪਾਣੀ ਵੀ ਪੀ ਲਿਆ ਹੋਊਗਾ, ਮੈਨੂੰ ਪਤਾ ਹੈ ਨਾ ਬਾਹਰਲੇ ਵਾਟਰ ਕੂਲਰ ਚੋਂ ਪਾਣੀ ਪੀ ਲੈਂਦਾ, ਇੱਧਰੋਂ ਬਰਾਂਡੇ 'ਚ ਹੁੰਦਾ ਜਿਹੜਾ ਵੱਡਾ, ਤੇ ਇਹ 'ਚ ਬਰਫ਼ ਵਾਲੀ ਪਾਈ ਹੁੰਦੀ, ਮੈਨੂੰ ਪਤਾ ਇਹਦੇ 'ਚ ਉਹਨੇ ਪਾਣੀ ਪੂਣੀ ਪੀਤਾ ਹੋਊਗਾ, ਕਿਉਂਕਿ ਮੈਂ ਅੰਦਰ ਰੱਖਿਆ ਨਾ ਵਾਟਰ ਕੂਲਰ ਛੋਟਾ ਤੇ ਮੈਂ ਉਹ 'ਚ ਬਰਫ਼ ਇੰਨੀ ਨਹੀਂ ਪਾਉਂਦੀ ਹੁੰਦੀ। ਮੇਰਾ ਜਿਵੇਂ ਮੰਨ ਕੇ ਚਲੋ ਨਾਰਮਲ ਜਿਹਾ ਪਾਣੀ ਹੁੰਦਾ ਹੈਗਾ, ਮੈਂ ਠੰਡਾ ਬਾਹਲਾ ਨਹੀਂ ਹੁੰਦਾ ਤੇ ਨਾ ਹੀ ਬਾਹਲਾ ਗਰਮ ਹੁੰਦਾ। ਤੇ ਇਹ ਬਾਹਰੋਂ ਬੂਹਰੋਂ ਉਹਦਾ ਦਾਦੂ ਲਾ ਗਿਆ ਮੈਨੂੰ ਲੱਗਦਾ। ਤੇ ਫਿਰ ਕੀ ਹੋਇਆ, ਬਸ ਉਹਨੂੰ ਹੁਣ ਦੋ ਦਿਨ ਹੋ ਗਏ, ਜਿਵੇਂ ਪਰਸੋਂ ਕੱਲ ਬੁਖਾਰ ਦਿਨੇ ਸਾਰਾ ਦਿਨ ਹੀ ਸੀਗਾ। ਅੱਜ ਨਾ ਸਕੂਲੇ ਫਿਰ ਇਹਦੇ ਪਾਪਾ ਨੇ ਫੋਨ ਕਰ ਲਿਆ ਤੇ ਮੈਮ ਕਹਿੰਦੇ ਚੈੱਕ ਕਰਨਗੇ, ਮੈਮ ਕਹਿੰਦੇ ਪਿੰਡਾਂ ਤਾਂ ਕੋਸਾ ਜਿਹਾ ਹੀ ਲੱਗੀ ਜਾਂਦਾ। ਤੇ ਫਿਰ ਇਹਦੇ ਪਾਪਾ ਇਹਨੂੰ ਲੈਣ ਚਲ ਗਏ। ਵਾਹਵਾ ਨਾ ਜੇ ਇਹਨਾਂ ਇਹ ਵੀ ਦੇਖ ਲਓ, ਮੀਂਹ ਕਰਕੇ ਅੱਜ ਕਾਰ ਲੈ ਕੇ ਗਏ ਸੀ ਤੇ ਵਾਹਵਾ ਜੇ ਕਾਰ ਲੈ ਕੇ ਗਏ ਸੀ ਤਾਂ ਮੁੰਡੇ ਨੂੰ ਵੀ ਲੈ ਆਏ ਹਨਾ, ਤੇ ਜੇ ਕਾਰ ਨਾ ਲੈ ਕੇ ਜਾਂਦੇ ਔਖਾ ਹੋ ਜਾਣਾ ਸੀ। ਤੇ ਅੱਜ ਵਾਹਵਾ ਕਾਰ ਲੈ ਕੇ ਗਏ ਸੀ ਤੇ ਫਿਰ ਮੁੰਡੇ ਨੂੰ ਸਕੂਲੋਂ ਫੜ ਕੇ ਤੇ ਘਰੇ ਛੱਡ ਕੇ ਗਏ, ਉਦੋਂ ਬਾਅਦ ਚਲੇ ਗਏ। ਤੇ ਹੁਣ ਅਸੀਂ ਨਾ ਡਾਕਟਰ ਦੀ ਅਪਾਇੰਟਮੈਂਟ ਲਈ ਹੈਗੀ, ਕਿਉਂਕਿ ਨਾ ਪਤਾ ਨਹੀਂ ਹੈ ਕੀ ਗੱਲ ਆ, ਡਾਕਟਰ ਨੂੰ ਨਾ ਇੱਕ ਵਾਰੀ ਦਰਸ਼ਨ ਦੇ ਲਈਏ ਨਾ ਤੇ ਸਹੀ ਹੋ ਜਾਂਦਾ ਹੈਗਾ। ਇਹ ਮੈਂ ਅਜ਼ਮਾਈ ਆ ਸਾਡੀ ਗੱਲ। ਤੇ ਸਾਨੂੰ ਪਤਾ ਦਵਾਈ ਵੀ ਜਿਹੜੀ ਅਸੀਂ ਦਵਾਈ ਦੋ ਦਿਨ ਹੋ ਗਏ ਦੇ ਰਹੇ ਹਾਂ ਨਾ, ਦਵਾਈ ਡਾਕਟਰ ਨੇ ਉਹੀ ਦੇਣੀ ਆ, ਅਸੀਂ ਲੈਣੀ ਵੀ ਨਹੀਂ, ਕਿਉਂਕਿ ਸਾਡੇ ਕੋਲ ਆਲਰੇਡੀ ਨਵੀਆਂ ਸ਼ੀਸ਼ੀਆਂ ਹੁੰਦੀਆਂ ਲਿਆ ਕੇ ਰੱਖੀਆਂ ਹੁੰਦੀਆਂ ਸੀ ਤੇ ਅਸੀਂ ਉਹ ਦਵਾਈ ਲੈਣੀ ਵੀ ਨਹੀਂ। ਤੇ ਬਟ ਇੱਕ ਡਾਕਟਰ ਦੇ ਦਰਸ਼ਨ ਪਾ ਕੇ ਕਈ ਵਾਰੀ ਬੱਚਾ ਠੀਕ ਹੋ ਜਾਂਦਾ ਨਾ। ਜਿਵੇਂ ਮੈਂ ਮੈਨੂੰ ਇੱਦਾਂ ਹੁੰਦਾ ਕਿ ਮੈਂ ਜਦੋਂ ਸਾਡੇ ਇੱਥੇ ਡਾਕਟਰ ਆ, ਮੈਂ ਦਵਾਈ ਉਹਨਾਂ ਕੋਲ ਇੱਕ ਵਾਰੀ ਲਿਆ ਵਾ, ਮੈਨੂੰ ਆਰਾਮ ਆ ਜਾਂਦਾ। ਜਿਵੇਂ ਇਹ ਹਿਸਾਬ ਕਿਤਾਬ ਹੋ ਜਾਂਦਾ, ਆਪਾਂ ਨੂੰ ਡਾਕਟਰਾਂ ਦਵਾਈ ਲੱਗਣ ਲੱਗ ਜਾਂਦੀ ਹੈ, ਪਤਾ ਨਹੀਂ ਮੈਨੂੰ ਨਹੀਂ ਇਹਦਾ ਪਤਾ। ਤੇ ਉਹਨਾਂ ਦਰਸ਼ਨ ਦੇ ਕੇ ਬੱਚੇ ਬਹੁਤ ਵਧੀਆ ਆਰਾਮ ਆ ਜਾਂਦਾ ਤੇ ਆਪਾਂ ਨੂੰ ਇਹ ਚਲੋ ਨਾ। ਤੇ ਅੱਜ ਇਹਨੂੰ ਡਾਕਟਰ ਦੀ ਅਪਾਇੰਟਮੈਂਟ ਆਪਾਂ ਲਈਏ, ਸ਼ਾਮ ਨੂੰ ਪੰਜ ਤੋਂ ਸੱਤ ਡਾਕਟਰ ਹੈਗਾ ਤੇ ਉਹਦੇ ਵਿੱਚ ਆਪਾਂ ਜਾ ਸਕਦੇ। ਬਸ ਉਦੋਂ ਸ਼ਾਮ ਨੂੰ ਜਿਵੇਂ ਤੁਹਾਨੂੰ ਪਤਾ ਸ਼ਹਿਰਾਂ ਵਾਲੇ ਬੱਚੇ ਹੁੰਦੇ ਨੇ ਜਿਹੜੇ ਸ਼ਾਮ ਨੂੰ ਵਿਖਾਉਣ ਜਾਂਦੇ ਪੇਰੈਂਟਸ, ਤੇ ਪਿੰਡਾਂ ਵਾਲੇ ਸੋਚ ਲੈਂਦੇ ਆ ਕਿ ਆਪਾਂ ਚਲੋ ਹਨਾ ਸੁਬਾਹ ਸੁਬਾਹ ਵਿਖਾਏ ਹੁੰਦੇ। ਫਿਰ ਸੁਬਾਹ ਸਾਨੂੰ ਜਦੋਂ ਇਹ ਬਾਰਾਂ ਵਜੇ ਆਏ, ਉਦੋਂ ਤਾਂ ਡਾਕਟਰ ਉੱਠ ਖੜਦੇ ਨੇ। ਤੇ ਫਿਰ ਕਾਲ ਕੀਤੀ ਸੀ ਤੇ ਉਹਨਾਂ ਨੇ ਸ਼ਾਮ ਦੀ ਅਪਾਇੰਟਮੈਂਟ ਬੁੱਕ ਕੀਤੀ, ਪੰਜ ਤੋਂ ਸੱਤ ਦੇ ਵਿੱਚ ਕਦੇ ਮਿਲ ਸਕਦੇ ਆਪਾਂ। ਤੇ ਹੁਣ ਆਪਾਂ ਸ਼ਾਮ ਨੂੰ ਜਾਣਾ ਦਵਾਈ ਦਵਾਉਣ, ਠੀਕ ਹੈ ਜੀ। ਹੁਣ ਆਪਾਂ ਦੁਬਾਰਾ ਸ਼ਾਮ ਨੂੰ ਇਹਦਾ ਚੈੱਕਅਪ ਕਰਵਾ ਲਿਆਉਂਦੇ ਆਪਾਂ ਇੱਕ ਵਾਰੀ। ਚੱਲ ਇੰਨਾ ਕਿ ਡਾਕਟਰ ਨੂੰ ਦਰਸ਼ਨ ਦੇ ਕੇ ਜੇ ਬੱਚਾ ਸਹੀ ਹੁੰਦਾ, ਚਲ ਇੱਕ ਵਾਰੀ। ਵੈਸੇ ਸਾਡਾ ਗੇੜਾ ਤਾਂ ਲੱਗਦਾ ਹੀ ਹੁੰਦਾ ਸੀ ਘਰੇ, ਜਿੰਨਾ ਮਰਜ਼ੀ ਟ੍ਰੀਟਮੈਂਟ ਕਰ ਲਈਏ ਅਸੀਂ ਹਨਾ, ਦਵਾਈ ਉਹੀ ਦੇਣੀ ਹੈ ਡਾਕਟਰ ਨੇ, ਪਰ ਇੱਕ ਵਾਰੀ ਜਾਣਾ ਹੀ ਪੈਂਦਾ ਸਾਨੂੰ। ਤੇ ਚਲੋ ਜੀ, ਹੁਣ ਆਪਾਂ ਨਾ ਸ਼ਾਮ ਨੂੰ ਜਾਣਾ ਇਹਨੂੰ ਦਵਾਈ ਦਵਾਉਣ ਸਹੀ ਮਾਇਨੇ ਦੇ ਵਿੱਚ। ਤਾਂ ਕਰਕੇ ਅੱਜ ਮੈਂ ਬਣਾਉਣੀ ਸੀ ਕੜੀ। ਕੜੀ ਤੁਹਾਨੂੰ ਪਤਾ ਸਾਉਣ ਸਾਰਾ ਲੰਘਾ ਲਿਆ, ਪਲੱਸ ਸਾਉਣ ਭਾਦੋ ਵੀ ਆਪਣਾ ਅੱਧਾ ਨਿਕਲ ਗਿਆ ਹਨਾ। ਭਾਦੋ ਮੰਨ ਲਓ ਹਨਾ ਅੱਧਾ ਵੀ ਅੱਧਾ ਨਿਕਲ ਗਿਆ ਸਮਝ ਲਓ ਤੁਸੀਂ, ਅੱਧੇ ਵਾਂਗੂ ਹੀ ਹੋ ਗਿਆ ਮਤਲਬ ਹਨਾ। ਤੇ ਡੇਢ ਮਹੀਨੇ ਦੇ ਕਰੀਬ ਹੋ ਗਿਆ ਆਪਾਂ ਕੜੀ ਨਹੀਂ ਧਰੀ। ਤੇ ਆਪਾਂ ਹੁਣ ਮੰਮੀ ਨੂੰ ਮੈਂ ਅੱਜ ਕਹੂੰਗੀ ਦਹੀਂ ਵੀ ਵਾਹਵਾ, ਦਹੀਂ ਦੀ ਬਣਾਵਾਂਗੇ ਆਪਾਂ ਕੜੀ, ਠੀਕ ਹੈ ਜੀ। ਤੇ ਕਿਉਂਕਿ ਨਾ ਹੁਣ ਸਾਡੀ ਗਾਂ ਆ, ਗਾਂ ਹਨਾ, ਤੇ ਮੱਝ ਹਜੇ ਸੂਣੀ ਆ ਆਪਣੀ, ਤੇ ਦੁੱਧ ਦੀ ਥੋੜੀ ਸ਼ਾਰਟੇਜ, ਮਤਲਬ ਲੱਸੀ ਨਹੀਂ ਬਣਾਉਂਦੇ ਆਪਾਂ, ਰੋਜ਼ ਰੋਜ਼ ਨਹੀਂ ਬਣਾਉਂਦੇ ਲੱਸੀ। ਹੁਣ ਜੇ ਬਣਾਉਣੀ ਵੀ ਹੋਵੇ ਨਾ ਆਪਾਂ ਜਿੱਦਾਂ ਮੱਖਣੀ ਮੁੱਖਣੀ ਕੱਢਦੇ ਉਸ ਹਿਸਾਬ ਨਾਲ ਬਣਾਉਣੀ ਆਪਾਂ ਹਨਾ। ਇਸ ਕਰਕੇ ਫਿਰ ਆਪਾਂ ਦਹੀਂ ਜਮਾ ਲਾਂਗੇ, ਦਹੀਂ ਦੀ ਬਣਾ ਲਾਂਗੇ। ਪਰ ਕੱਲ ਮੈਂ ਜ਼ਰੂਰ ਬਣਾਉਂਗੀ ਪਕੌੜਿਆਂ ਵਾਲੀ ਕੜੀ ਬਣਾਉਂਗੀ ਨਾਲੇ ਮੈਂ, ਕਿਉਂਕਿ ਪਕੌੜਿਆਂ ਵਾਲੀ ਨਾ ਜਬ ਦੇ ਪਾਪਾ ਖਾਂਦੇ, ਦੂਜੀ ਖਾਂਦੇ ਨਹੀਂਗੇ। ਦੂਜੀ ਨਾ ਐਵੇਂ ਲਾ ਲਾ ਕੇ ਜੇ ਖਾਈ ਜਾਂਦੇ ਫਿਰ ਮਜ਼ਾ ਜਿਹਾ ਨਹੀਂ ਆਉਂਦਾ, ਪਕੌੜੇ ਨਾਲ ਖਾ ਲੈਂਦੇ ਆ। ਤੇ ਆਪਾਂ ਬਣਾਵਾਂਗੇ ਵੀ ਪਕੌੜਿਆਂ ਵਾਲੀ, ਤੁਹਾਡੇ ਨਾਲ ਸ਼ੇਅਰ ਕਰਾਂਗੇ ਕੱਲ ਨੂੰ। ਜਬ ਜੋ ਤੇ ਮੇਰੀ ਫੇਵਰੇਟ ਆ ਕੜੀ, ਮੈਨੂੰ ਬਹੁਤ ਟੇਸਟੀ ਲੱਗਦੀ ਆ। ਤੇ ਤੇ ਐਤਕੀ ਫੇਰ ਐਤਕੀ ਤੁਹਾਨੂੰ ਮੈਨੂੰ ਲੱਗਦਾ ਨਾ ਮੈਂ ਰੱਖੜੀ ਦਾ ਕੁਝ ਵੀ ਨਹੀਂ ਵਿਖਾਇਆਗਾ, ਰੱਖੜੀ ਵਾਲਾ ਵਲੌਗ ਹੀ ਨਹੀਂ ਦਿਖਾਇਆ ਹਨਾ, ਕਿਉਂਕਿ ਰੱਖੜੀ ਵਾਲਾ ਉੱਥੋਂ ਦਾ ਵਲੌਗ ਵਿਖਾਇਆ ਸੀ, ਵਾਪਸੀ ਵਾਲਾ ਵਲੌਗ ਤੁਹਾਨੂੰ ਮੈਂ ਦਿਖਾਇਆ ਨਹੀਂ ਕਿਉਂਕਿ ਉਹ ਐਡਿਟ ਕਰਨ ਵਾਲਾ ਪਿਆ। ਜਿੱਦਾਂ ਵੀ ਪੋਸੀਬਲ ਹੋਇਆ ਨਾ ਕਿਸੇ ਦਿਨ ਮੈਂ ਤੁਹਾਨੂੰ ਉਹ ਵਾਲਾ ਵਲੌਗ ਜ਼ਰੂਰ ਪੈਂਡਿੰਗ 'ਚ ਪਿਆ ਦੇਵਾਂਗੀ ਜ਼ਰੂਰ। ਰੱਖੜੀ ਤੇ ਆਪਾਂ ਵਾਪਸੀ ਆਏ ਸੀ ਘਰ ਹਨਾ, ਤੇ ਘਰ ਆ ਕੇ ਕੰਮਕਾਜ ਉਹ ਵਾਲਾ ਪਿਆ, ਤੇ ਕੀ ਕੀ ਗਿਫਟ ਮਿਲੇ ਸੀ ਆਪਾਂ ਨੂੰ, ਉਹ ਸਾਰਾ ਕੁਝ ਪਿਆ ਹੋਇਆ ਰੱਖੜੀ ਦਾ ਜੇ ਵਲੌਗ ਬਣਾ ਐਡਿਟ ਹੀ ਨਹੀਂ ਹੁੰਦਾ। ਕਿਉਂਕਿ ਨਾ ਕਿਉਂ ਨਹੀਂ ਹੁੰਦਾ? ਕਿਉਂਕਿ ਆਪਾਂ ਡੇਲੀ ਵਲੌਗ ਬਣਾ ਰਹੇ ਹਾਂ, ਡੇਲੀ ਬਣਾ ਰਹੇ ਹਾਂ, ਡੇਲੀ ਐਡਿਟ ਕਰਕੇ ਡੇਲੀ ਪਾ ਦਿੰਦੇ ਆਪਾਂ ਹਨਾ। ਫਿਰ ਉਹ ਪਿਛਲੇ ਜਿਹੜੇ ਪੈਂਡਿੰਗ ਪਏ ਉਹ ਪੈਂਡਿੰਗ 'ਚ ਰਹਿ ਜਾਂਦੇ ਆ। ਕੋਸ਼ਿਸ਼ ਕਰਾਂਗੇ ਕਿਸੇ ਦਿਨ ਆਪਾਂ, ਠੀਕ ਹੈ ਜੀ। ਚਲੋ ਜੀ, ਆਪਾਂ ਲੂਣ ਮਿਰਚ ਮਸਾਲੇ ਪਾ ਕੇ ਤੇ ਦਾਲ ਨੂੰ ਚੜਾ ਦਈਏ। ਤੇ ਲਓ ਜੀ, ਟਾਈਮ ਹੋ ਗਿਆ ਪੰਜ ਵਜੇ ਦਾ, ਤੇ ਹੁਣ ਆਪਾਂ ਚੱਲੇ ਆ ਦਵਾਈ ਲੈਣ। ਆ ਗਏ ਸੀ ਇਹ ਆ ਜੇ ਸਾਡੇ ਪਿੰਡ ਹੀ ਆ, ਸਮਝ ਲਓ ਲਾਸਟ ਆ, ਮਤਲਬ ਜਿੱਥੋਂ ਸਾਡੇ ਪਿੰਡ ਸਮਾਪਤ ਜੀ ਹੋ ਜਾਊਗਾ। ਐ ਨਾ ਪਾਣੀ ਵੇਖੋ ਕਿੰਨੇ ਖੱਡੇ ਤੇ ਪਾਣੀ। ਕਹਿਣ ਨੂੰ ਕਹਿ ਦੋ, ਬਟ ਆ ਜਿਹੜਾ ਮੌਸਮ ਤਾਂ ਚਲੋ ਮੰਨਦੇ, ਪਰ ਆ ਜਿਹੜੀ ਹਰਿਆਲੀ ਆ ਨਾ, ਇਹ ਬਹੁਤ ਸੋਹਣੀ ਲੱਗਦੀ ਆ ਹਨਾ ਖੇਤਾਂ ਦੀ।
ਹਾਂਜੀ
ਹਾਂਜੀ ਬੇਟਾ, ਸਤਨਾਮ ਵਾਹਿਗੁਰੂ। ਜਦੋਂ ਛਿੱਕ ਆਉਂਦੀ ਹੈ ਨਾ, ਸਨੀਜ਼ ਆਉਂਦੀ ਹੈ, ਉਦੋਂ ਵੀ ਸਤਨਾਮ ਵਾਹਿਗੁਰੂ ਬੋਲਦੇ, ਠੀਕ ਹੈ। ਜਦੋਂ ਖੰਘ ਆਉਂਦੀ ਹੈ, ਸਤਨਾਮ ਵਾਹਿਗੁਰੂ, ਬਾਬਾ ਜੀ ਫਿਰ ਠੀਕ ਕਰ ਦਿੰਦੇ ਨੇ। ਓਕੇ।
ਬਾਬਾ ਜੀ।
ਬਾਬਾ ਜੀ ਬੇਟਾ ਦਿਖਾਈ ਨਹੀਂ ਦਿੰਦੇ, ਪਰ ਉਹ ਸਾਥ ਸਾਰੇ ਕੰਮਾਂ 'ਚ ਦਿੰਦੇ ਹੁੰਦੇ ਆ, ਠੀਕ ਹੈ? ਹਾਂਜੀ।
ਆਜੀ ਬਾਬਾ।
ਉਹ ਦਾਦੂ ਖੜਾ।
ਓਏ ਛੋਟਾ ਦਾਦੂ ਖੜਾ, ਉਹ ਦੇਖੋ, ਉਹ ਖੜਾ ਦਾਦੂ ਛੋਟਾ ਸਾਡਾ। ਛੋਟੇ ਦਾਦੂ ਖੜੇ ਸੀ ਇਹਦੇ ਪਿੱਛੇ। ਤੇ ਆਪਾਂ ਚੱਲੇ, ਤੁਹਾਨੂੰ ਦੱਸਿਆ ਇੰਨਾ ਬੁਖਾਰ ਜਦ ਤੇ ਬੁਖਾਰ ਚੜ ਦੋ ਦਿਨ ਹੋ ਗਏ ਚੜ੍ਹਦੇ ਨੂੰ, ਤੇ ਖਾਂਸੀ ਵੀ ਬਹੁਤ ਜ਼ਿਆਦਾ ਹੀ, ਮਤਲਬ ਬਹੁਤ ਜ਼ਿਆਦਾ ਸੌਣ ਲੱਗੇ ਵਾਲੀ ਜਿਹੀ ਖਾਂਸੀ ਜਿਹੜੀ ਤੰਗ ਕਰਦੀ ਹੁੰਦੀ ਬੱਚੇ ਨੂੰ, ਹਨਾ। ਸੋ ਚਲੋ ਆਪਣਾ ਟ੍ਰੀਟਮੈਂਟ, ਇਹਦੀ ਆਦਤ ਹੀ ਹੈ, ਇਹ ਤਾਂ ਬਿਨਾਂ ਦਰਸ਼ਨਾਂ ਤੋਂ ਨਾ ਠੀਕ ਨਹੀਂ ਹੁੰਦਾ। ਇੱਕ ਵਾਰ ਤਾਂ ਇਹਨੂੰ ਦਰਸ਼ਨ ਦੇਣੇ ਪੈਂਦੇ ਆ ਡਾਕਟਰ ਦੇ। ਤੇ ਚਲੋ ਆਪਾਂ ਦਵਾਈ ਲਿਆਈਏ ਇਹਨੂੰ ਦਰਸ਼ਨ ਡਾਕਟਰ ਦੇ, ਹਨਾ। ਠੀਕ ਆ, ਚਲੋ ਜੀ ਆਪਾਂ ਇਹਨੂੰ ਕਰਵਾ ਲਈਏ। ਲੋ ਜੀ, ਅਸੀਂ ਪਹੁੰਚ ਗਏ ਮੰਡੀ ਤੇ। ਆ ਵੇਖੋ, ਇੱਥੇ ਰੇੜੀਆਂ ਲੱਗੀਆਂ ਹੁੰਦੀਆਂ ਗੋਲ ਗੱਪੇ ਵਾਲੀਆਂ, ਤੇ ਹੁਣ ਵੇਖੋ ਕਿੰਨਾ ਕਿੰਨਾ ਪਾਣੀ ਚੜਿਆ ਪਿਆ ਸਾਰੇ ਪਾਸੇ, ਹਨਾ। ਪਾਣੀ ਤੇ ਫਿਰ ਮੀਂਹ ਲਗਾਤਾਰ ਹੋ ਗਿਆ ਦੋ ਦਿਨ, ਆਪਣੇ ਲੱਗੀ ਝੜੀ, ਹਨਾ। ਮਾੜੀ ਮੋਟੀ ਜੀ ਹਟਦੀ ਹੈ ਜਿਵੇਂ, ਹੁਣ ਨਹੀਂ ਹੈਗੀ ਕਣੀ, ਹਨਾ। ਹੁਣ ਹੈ ਨਹੀਂ ਕਣੀ, ਹੈਗੇ ਨੇ ਸਮਾਲ ਸਮਾਲ ਨੇ, ਮਤਲਬ ਛੋਟੀ ਕਣੀ ਦਾ ਮੀਂਹ ਆ, ਭੂਰ ਵਾਲਾ ਮੀਂਹ ਪਈ ਜਾਂਦਾ ਹੈਗਾ। ਦੇਖੋ ਕਿੰਨਾ ਕਿੰਨਾ ਪਾਣੀ ਆ ਨਾ। ਆਹ ਦੇਖੋ ਗਲੀ 'ਚ ਪਾਣੀ, ਓਹੋ, ਗਲੀਆਂ ਨਾਲੀਆਂ ਭਰੀਆਂ ਪਈਆਂ ਮੀਂਹ ਦੇ ਨਾਲ ਹਨਾ। ਆਹ ਦੇਖ ਲਓ ਜੀ ਇੱਧਰ, ਓਹੋ, ਸਾਰੀ ਗਲੀ ਭਰੀ ਪਈ ਸੀ। ਬੋਲਦੇ ਨਹੀਂ ਨੀਵਾਂ ਥਾਂ।
ਇਹ ਨੀਵਾਂ ਥਾਂ।
ਮੈਨੂੰ ਤਾਂ ਵੈਸੇ ਨੌਲੇਜ ਵੀ ਨਹੀਂ, ਜੇ ਮੈਂ ਕਿਤੇ ਐਕਟਿਵਾ ਤੇ ਆਵਾਂ ਤਾਂ ਮੈਂ ਫਸ ਜਾ। ਮੈਨੂੰ ਇੰਨਾ ਵੀ ਨਹੀਂ ਪਤਾ ਕਿਹੜੀ ਗਲੀ 'ਚ ਪਾਣੀ ਹੁੰਦਾ, ਕਿਹੜੀ 'ਚ ਬੱਚਤ ਹੁੰਦੀ ਹੈ। ਇੱਧਰ ਲੱਗਦਾ ਬੱਚਤ ਆ ਸ਼ਾਇਦ, ਇੰਨੇ 'ਚ ਹੈਗਾ, ਦੇਖਦੇ ਆਂ ਬਾਕੀ। ਇਹ ਠੀਕ ਆ ਨਾ ਗਲੀ?
ਇਹ ਉੱਚੀ ਹੈ ਗਲੀ।
ਉੱਚੀ ਆ ਗਲੀ। ਲਓ ਜੀ, ਅਸੀਂ ਪਹੁੰਚ ਗਏ ਬਠਿੰਡੇ ਤੇ ਮੀਂਹ ਓਨਾ ਹੀ ਇੱਥੇ ਆ ਮੈਨੂੰ ਲੱਗਦਾ ਨਾ, ਕਿਣਮਿਣ ਦਾ ਮੀਂਹ ਜਿਹੜਾ ਰੈਗੂਲਰ ਦੋ ਦਿਨ ਹੋ ਗਏ ਚੱਲਦੇ ਨੂੰ, ਜਿਹਨੂੰ ਆਪਾਂ ਝੜੀ ਕਹਿੰਦੇ ਵੈਸੇ ਪੰਜਾਬੀ ਦੇ ਵਿੱਚ, ਜਿਹੜਾ ਲਗਾਤਾਰ ਮੀਂਹ ਚੱਲਦਾ। ਹੁਣ ਹੁਣ ਘੱਟ ਆ ਮੈਨੂੰ ਲੱਗਦਾ ਨਾ, ਕਣੀਆਂ ਹੈ ਨਹੀਂ ਨਾ, ਬੋਲਦੇ ਨਹੀਂ, ਹੁਣ ਹਟਿਆ ਵੀ। ਇਹ ਇਸ ਤਰ੍ਹਾਂ ਮੀਂਹ ਪੈ ਰਿਹਾ ਦੋ ਦਿਨ ਹੋ ਗਏ, ਵਿੱਚੋਂ ਜੇ ਤਾਂ ਮਤਲਬ ਜਿਵੇਂ ਕਣੀਆਂ ਜੀਆਂ ਹਟ ਜਾਂਦੀਆਂ ਨੇ ਤੇ ਵਿੱਚ ਹੀ ਜਿਹੜੀਆਂ ਕਣੀਆਂ ਮਤਲਬ ਮੋਟੀਆਂ ਮੋਟੀਆਂ ਪੈਣ ਲੱਗ ਜਾਂਦੀਆਂ। ਹੁਣ ਹਟਿਆ ਹੋਇਆ ਮੀਂਹ, ਬਟ ਜਿਹੜਾ ਪਾਣੀ ਹੈ ਨਾ ਬਹੁਤ ਬਹੁਤ ਜਗ੍ਹਾ ਦੇ ਉੱਤੇ, ਜਿਵੇਂ ਪਾਣੀ ਤੁਹਾਨੂੰ ਵੇਖੋ ਇੰਨਾ ਨਾ ਪਾਣੀ ਖੜਾ ਹੋਇਆ। ਤੇ ਅਸੀਂ ਤਾਂ ਨਾ ਸ਼ਾਰਟਕਟ ਰਸਤੇ ਆਏ ਆ, ਮਤਲਬ ਜਿੱਥੋਂ ਪਾਣੀ ਨਹੀਂ, ਪਾਣੀ ਜਿੱਥੇ ਸੀਗਾ ਅਸੀਂ ਉੱਧਰ ਦੀ ਤਾਂ ਆਏ ਕੋਈ ਨਹੀਂ ਗੇ, ਹਨਾ। ਤੇ ਅਸੀਂ ਸ਼ਾਰਟਕਟ ਰਸਤੇ ਤਾਂ ਨਹੀਂ ਆਏ। ਆ ਨਵਾਂ ਪੈਨਸੂਲਾ ਜਿਹੜਾ ਇਹ ਮਾਲ ਬਣੂਗਾ ਇੱਥੇ ਕੋਈ, ਹਨਾ।
ਨਵਾਂ ਬਣਨ ਲੱਗ ਗਿਆ।
ਮੈਂ ਤੇ ਲਓ ਜੀ, ਆਪਾਂ ਨਾ ਕੱਲ ਦੇ ਵਲੌਗ ਦੇ ਵਿੱਚ ਜਪਜੋਤ ਦਾ ਪੁੱਛਿਆ ਸੀ, ਜਪਜੋਤ ਨੇ ਸਵਾਲ ਪੁੱਛਿਆ ਸੀ ਕਿ ਜਪਜੋਤ ਦੀ ਫੇਵਰੇਟ ਸਬਜ਼ੀ ਕਿਹੜੀ ਆ। ਤੇ ਜਿਹੜਿਆਂ ਨੇ ਕਮੈਂਟ ਕਰੇ, ਮੈਨੂੰ ਫਿਲਹਾਲ ਕਿਉਂਕਿ ਅੱਜ ਮੈਂ ਸ਼ੂਟ ਕਰ ਰਹੀ ਹਾਂ, ਹਜੇ ਤੱਕ ਮੈਂ ਕਮੈਂਟ ਰੀਡ ਨਹੀਂ ਕੀਤੇਗੇ, ਰਿਪਲਾਈ ਨਹੀਂ ਕਰਿਆ ਕਮੈਂਟਾਂ ਦਾ। ਉਹਨਾਂ ਦੇ ਵਿੱਚ ਮੈਂ ਦੇਖੂੰਗੀ ਸਭ ਤੋਂ ਪਹਿਲਾਂ ਕਮੈਂਟ ਕਿਹਦਾ ਆਇਆ ਤੇ ਕਿਹਨੇ ਸਹੀ ਕਰੈਕਟ ਜਵਾਬ ਦਿੱਤਾ, ਤੇ ਉਹ ਮੈਂ ਦੇਖੂੰਗੀ, ਉਹ ਮੈਂ ਪਿੰਨ ਕਰੂੰਗੀ ਅਦਰਵਾਈਜ਼, ਹਨਾ। ਤੇ ਮਤਲਬ ਵੇਖੂੰਗੀ ਕਿ ਜਪਜੋਤ ਦੇ ਬਾਰੇ ਕਿਹਨੇ ਦੱਸਿਆ ਕਿ ਜਪਜੋਤ ਦੀ ਫੇਵਰੇਟ ਸਬਜ਼ੀ। ਬਾਕੀ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਕਿ ਜਪਜੋਤ ਤੇ ਮੇਰੀ ਫੇਵਰੇਟ ਸਬਜ਼ੀ ਦੀ ਗੱਲ ਹੋਈ ਸੀਗੀ।
ਆਪਾਂ
ਤੁਸੀਂ ਜੇ ਜੇ ਕਿਸੇ ਨੂੰ ਨਹੀਂ ਵੀ ਪਤਾ ਸੀ ਨਾ ਜਪਜੋਤ ਦੀ ਫੇਵਰੇਟ ਸਬਜ਼ੀ ਕਿਹੜੀ ਆ, ਅੱਜ ਅ, ਮਤਲਬ ਪਿਛਲੇ ਅ, ਜਿਹੜਾ ਉਹ ਵਲੌਗ ਉਦੋਂ ਤਿੰਨ ਕਿ ਚਾਰ ਵਲੌਗ ਪਿੱਛੇ ਛੱਡ ਕੇ ਵਲੌਗ ਆਪਾਂ ਪਾਇਆ ਸੀ ਕਿ ਮ- ਮੇਰੀ ਤੇ ਜਪਜੋਤ ਦੀ ਫੇਵਰੇਟ ਸਬਜ਼ੀ ਬਣਾਈ ਅੱਜ। ਉਹਦੇ ਵਿੱਚ ਜਾ ਕੇ ਤੁਸੀਂ ਚੈੱਕ ਕਰਿਓ ਕਿਹੜੀ ਸੀਗੀ, ਕਿਉਂਕਿ ਉਹਦੇ ਵਿੱਚ ਮੈਂਸ਼ਨ ਕੀਤਾ ਹੈ ਜਪਜੋਤ ਤੇ ਮੇਰੀ ਫੇਵਰੇਟ ਸਬਜ਼ੀ ਦਾ ਵਲੌਗ ਬਣਾਇਆ ਸੀ ਆਪਾਂ ਉਸ ਦਿਨ। ਉਹ ਵਾਲੀ ਜਪਜੋਤ ਦੀ ਫੇਵਰੇਟ ਸਬਜ਼ੀ ਆ ਤੇ ਉਹ ਤੁਸੀਂ ਦੇ- ਮੈਂ ਤੁਹਾਨੂੰ ਦੱਸ ਵੀ ਦਿੰਦੀ ਹਾਂ, ਉਹ ਸੀਗੀ ਆਲੂ ਟਾਂਗਰਾਂ ਦੀ ਸਬਜ਼ੀ। ਉਹੀ ਮੇਰੀ ਫੇਵਰੇਟ ਸੀ, ਉਹੀ ਇਹਦੀ ਆਲੂ ਟਾਂਗਰਾਂ ਦੀ ਫੇਵਰੇਟ ਸਬਜ਼ੀ ਇਹਦੀ ਜਪਜੋਤ ਦੀ, ਕਿਉਂਕਿ ਇਹਨੂੰ ਨਾ ਪਕੌ ਆਲੂ ਟਾਂਗਰ ਮਤਲਬ ਪਕੌੜੇ ਪਕੌੜੇ ਨੂੰ ਬੜੇ ਚੰਗੇ ਲੱਗਦੇ। ਫੇਵਰੇਟ ਸਬਜ਼ੀ ਹੈ ਤੁਹਾਡੀ ਬੇਟਾ ਕਿਹੜੀ ਹੈ ਬੇਟਾ?
ਤਾਰੇ।
ਪਕੌੜੇ। ਤੇ ਲਓ ਜੀ, ਮੈਂ ਕਿਹਾ ਅੱਜ ਤੁਹਾਨੂੰ ਕਲੀਅਰ ਕਰ ਹੀ ਦਵਾਂ। ਤੇ ਇਧਰ ਬੱਤੀਆਂ ਲੱਗ ਗਈਆਂ ਸੀ ਆਪਾਂ ਨੂੰ। ਬਾਈਕ ਨੂੰ
ਪਾਪਾ ਪਾਪਾ ਨਾ।
ਅੱਛਾ।
ਪੁਲਿਸ।
ਪੁਲਿਸ ਕਿੱਥੇ ਆ ਗਈ ਹੈ? ਹਾਂ, ਪਾਣੀ ਦੇਖ ਲਓ।
ਆਹ ਰੋਡ ਨੀਵੇਂ ਆ ਨਾ ਦੋਨੇ, ਆਹ ਤੇ ਉਹ ਰੋਡ।
ਉਧਰ ਵੀ ਪਾਣੀ ਆ।
ਹਾਂ।
ਵੇਖੋ ਬਈ ਪਾਣੀ ਕਿੰਨਾ ਕਿੰਨਾ, ਇੰਨਾ ਪਾਣੀ। ਆਪਾਂ ਇੰਨੇ ਆਰਾਮ ਨਾਲ ਚਲਾਈ ਜਾਂਦੇ ਆ, ਉਹ ਗੱਡੀ ਵਾਲਾ ਵੀ ਆਰਾਮ ਨਾਲ ਗਿਆ। ਤੇ ਹੋਰ ਆ ਜਿਹੜੇ ਆਉਂਦੇ ਨਾ ਕਈ ਤੇ ਇੰਨੀ ਫਾਸਟ ਚਲਾਉਂਦੇ ਆ, ਦੇਖਦੇ ਨਹੀਂ ਅਗਲੇ ਮੋਟਰਸਾਈਕਲ ਵਾਲੇ ਜਾਂ ਸਕੂਟਰੀ ਵਾਲੇ ਤੇ ਪਾਣੀ ਪੈ ਜਾਊਗਾ, ਐਂ ਧਿਆਨ ਨਹੀਂ ਦਿੰਦੇ। ਵੇਖ ਲਓ, ਇੱਧਰ ਵੇਖੋ ਓਏ, ਪਾਣੀ ਬੋਲਦੇ ਨਹੀਂ।
ਹੋਰ।
ਇੰਨਾ ਪਾਣੀ।
ਤੇ ਹੋਰ ਇੰਨਾ ਪਾਣੀ ਆ।
ਓ ਮਾਈ ਗॉड, ਇਹ ਤਾਂ ਇੰਨਾ ਜ਼ਿਆਦਾ ਪਾਣੀ ਸੀ ਇਹਨਾਂ ਰੋਡਾਂ ਤੇ ਦੋਨਾਂ ਤੇ।
ਇਹ ਛਿੱਪੀ ਬਣੀ ਪਈ ਹੈ, ਛਿੱਪ।
ਸ਼ਿਪ। ਹਜੇ ਤਾਂ ਬਾਜ਼ਾਰ ਨਹੀਂ ਗਏ ਤੁਸੀਂ।
ਬਾਜ਼ਾਰ ਦੇ ਵਿੱਚ ਆਪਣੇ ਧੋਬੀ ਬਾਜ਼ਾਰ ਚ ਉਧਰ ਪਾਣੀ ਹੁੰਦਾ?
ਉੱਧਰ ਇੱਧਰ ਵੀ ਜ਼ਿਆਦਾ ਪਾਣੀ।
ਅੱਛਾ।
ਇੱਥੇ ਤਾਂ ਪਤਾ ਨਹੀਂ ਹੁਣ ਕਿੰਨਾ ਕੁ।
ਇੱਧਰ ਤਾਂ ਮਾੜਾ ਜਿਹਾ ਹੀ ਆ, ਇੱਧਰ ਤਾਂ ਨਹੀਂ ਲੱਗਦਾ ਮੈਨੂੰ ਇੰਨਾ।
ਉਹ ਤਾਂ ਥੋੜਾ।
ਹੈਗੀ ਆ ਤੇਰੇ ਕੋਲ ਇੰਜੈਕਸ਼ਨ?
ਕੱਲ ਮੁੱਠੀ ਬੰਦ ਕਰੋ, ਅੰਗੂਠਾ ਇਸ ਤਰ੍ਹਾਂ ਵਿੱਚ ਕਰ ਲਓ ਬੇਟਾ, ਅੰਗੂਠਾ ਵਿੱਚ ਕਰੋ, ਮੁੱਠੀ ਨੂੰ ਇਸ ਤਰ੍ਹਾਂ।
ਇੱਕ ਸਾਈਡ ਹੀ ਮਿਲਦੀ ਇਹਦੇ ਵੈਸੇ ਤਾਂ।
ਹਾਂ, ਇੱਕ ਸਾਈਡ ਹੀ ਮਿਲਦੀ ਹੈ। ਆ ਗਈ ਬੇਟਾ, ਪਿੱਛੇ ਹੋਣੀ ਤੁਹਾਡੇ ਕੋਲ। ਤੇ ਲਓ ਜੀ, ਆਪਾਂ ਮੈਡੀਸਨ ਲੈ ਲਈ ਹੈ ਤੇ ਡੋ- ਮਤਲਬ ਡਾਕਟਰ ਸਾਹਿਬ ਆਪਾਂ ਦੱਸਿਆ ਸੀ ਦੂਜਾ ਦਿਨ ਸੀ ਨਾ, ਜਿਵੇਂ ਪਰਸੋਂ ਰਾਤ ਦਾ ਫੀਵਰ ਜਿਹਾ ਹਲਕਾ ਫੁਲਕਾ ਹੋਇਆ ਸੀ ਤੇ ਆਪਾਂ ਨਾ ਫਿਰ ਉਹਨਾਂ ਨੂੰ ਦੱਸਤਾ ਸੀ। ਉਹ ਕਹਿੰਦੇ ਸੀ ਆਪਾਂ ਚਲੋ ਸ਼ੱਕ ਦੇ ਲਈ ਹੈ ਨਾ ਟੈਸਟ ਕਰ ਲੈਂਦੇ ਆ, ਤੇ ਇਹਦੇ ਨਾਲ ਟੈਸਟ ਵੀ ਕਰਵਾ ਲਏ ਸੀ ਤੁਹਾਡੇ ਸਾਹਮਣੇ। ਇਹ ਸੈਂਪਲ ਵਾਹਿਗੁਰੂ ਦੀ ਕਿਰਪਾ ਦੇ ਨਾਲ ਨਾ ਦੇ ਦਿੰਦਾ ਹਨਾ, ਕਿਉਂਕਿ ਹਨਾ ਕੁਛ ਬੱਚੇ ਨਾ ਸ਼ੇਮ ਬਹੁਤ ਮੰਨਦਾ, ਕਿਸੇ ਦੇ ਸਾਹਮਣੇ ਇਨਸਲਟ ਬਹੁਤ ਮੰਨਦਾ ਆਪਦੀ, ਤਾਂ ਵੀ ਨਹੀਂ ਰੋਂਦਾ ਕੁਛ ਇਹ। ਤੇ ਵਧੀਆ ਨੇ ਸੈਂਪਲ ਦੇ ਲਿਆ ਸੀ, ਮਤਲਬ ਸਾਰੇ ਟੈਸਟ ਬਿਲਕੁਲ ਸਹੀ ਆਏ ਆ। ਕੋਈ ਸਿੰਪਲ ਦਵਾਈ ਦੇਣੀ, ਜਿਹੜੀ ਆਪਾਂ ਘਰੇ ਦੇ ਰਹੇ ਸੀ ਨਾ ਦਵਾਈ, ਉਹੀ ਦੇਣੀ, ਕੋਈ ਦਵਾਈ ਨਹੀਂ ਆਪਾਂ ਲੈ ਕੇ
ਤੂੰ ਤੂੰ ਮੇਰੇ ਚੀਤਾ ਲਾਤਾ।
ਆਪਾਂ ਕੋਈ ਵੀ ਦਵਾਈ ਨਹੀਂ ਲੈ ਕੇ ਆਏਗੇ, ਕਿਉਂਕਿ ਉਹੀ ਦਵਾਈ ਹੈ ਜਿਹੜੀ ਆਪਾਂ ਘਰ ਦੇ ਰਹੇ ਸੀ, ਉਹੀ ਦਵਾਈ ਸੀ।
ਸੈਂਪਲ ਕੱਢਿਆ।
ਸੈਂਪਲ ਬੇਟਾ, ਸੈਂਪਲ। ਉਹ ਜਿਹੜਾ ਟੈਸਟ ਹੋਏ ਸੀ ਨਾ, ਤੁਸੀਂ ਓਕੇ ਹੋ, ਕੋਈ ਪ੍ਰੋਬਲਮ ਨਹੀਂ, ਠੀਕ ਹੈ? ਪ- ਤੁਸੀਂ ਹੈਲਥੀ ਬੁਆਏ ਹੋ, ਠੀਕ ਹੈ? ਓਕੇ, ਡਾਕਟਰ ਬੋਲੇ ਹੈਲਥੀ ਬੁਆਏ ਹੋ, ਠੀਕ ਹੈ?
ਹੈਲੋ।
ਹੈ ਰੋਊਂਗਾ ਤੂੰ? ਕਿਉਂ ਰੋਏਂਗਾ ਤੂੰ?
ਤੂੰ ਤੂੰ
ਤੇ ਤੈਨੂੰ ਦੋ ਬੈਲੂਨ ਵੀ ਤੈਨੂੰ ਇਕੱਲੇ ਨੂੰ ਮਿਲੇ, ਕਿਸੇ ਨੂੰ ਮਿਲੇ ਦੋ ਬੈਲੂਨ? ਦੱਸ ਪਹਿਲਾਂ। ਉੱਥੇ ਕਿਸੇ ਵੀ ਬੱਚੇ ਨੂੰ ਟੂ ਬੈਲੂਨ ਨਹੀਂ ਮਿਲਦੇ। ਇਹਨੇ ਗੁੱਡ ਬॉय ਸੀ ਨਾ, ਇਹਨੇ ਟੈਸਟ ਜਦੋਂ ਕਰਵਾਇਆ, ਕੋਈ ਵੀ ਪੇਨ ਵਗੈਰਾ ਮਤਲਬ ਇਹਨੇ ਕਰਾਈ ਨਹੀਂ ਨਾ ਕੀਤਾ, ਬਿਲਕੁਲ ਵੀ ਨੋਨੀ ਨਹੀਂ ਕਰੀ, ਇਸ ਕਰਕੇ ਇਹਨੂੰ ਟੂ ਬੈਲੂਨ ਮਿਲੇ ਉੱਥੇ, ਹਨਾ? ਹਨਾ ਬੇਟਾ? ਡਾਕਟਰ ਵੀ ਕਹਿੰਦੇ ਗੁੱਡ ਬॉय ਆ। ਸਾਰਾ ਟ੍ਰੀਟਮੈਂਟ ਸ਼ੁਰੂ ਤੋਂ ਹੀ ਮਤਲਬ ਜਦੋਂ ਹੋਇਆ ਇੱਕ ਵਾਰੀ, ਮਤਲਬ ਹੁਣ ਬਾਕੀ ਟ੍ਰੀਟਮੈਂਟ ਦਾ ਇਹਦਾ ਮਤਲਬ ਜਿੱਥੇ ਆਪਰੇਟ ਹੋਇਆ ਸੀ ਮੇਰਾ, ਉੱਥੇ ਮਤਲਬ ਜੈਂਟਸ ਡਾਕਟਰ ਉੱਥੇ ਸੀਗੇ, ਮਤਲਬ ਡਾਕਟਰ ਨੇ ਦੇ ਘਰ ਵਾਲੇ। ਬਾਕੀ ਤਾਂ ਟੀਕੇ ਟੂਕੇ ਤਾਂ ਸਾਰੇ ਉੱਥੋਂ ਲੱਗੇ ਆ। ਉਦੋਂ ਬਾਅਦ ਸਾਲ ਬਾਅਦ ਆਪਾਂ ਟ੍ਰੀਟਮੈਂਟ ਇੱਥੋਂ ਲੈਣ ਲੱਗੇ ਸੀ ਨਾ, ਹਨਾ?
ਮੰਮਾ ਨੂੰ ਦੂਜੀ ਦਾ ਤਾਰੀ ਪਿੱਛੇ ਪੇ।
ਭੇਜੂਗਾ ਪੁੱਤ, ਵੱਡੀ ਸੜਕ ਤੇ ਚੜ੍ਹ ਕੇ ਫੇਰ ਭੇਜੂਗਾ ਮੈਂ।
ਲੋ ਜੀ, ਰੇਨ ਆ ਜਿਹੜੀ ਦੁਬਾਰਾ ਹੋ ਗਈ। ਟਾਈਮ ਹੋ ਗਿਆ ਸਾਢੇ ਛੇ ਵਜੇ ਦਾ।
ਮੰਮਾ ਪਿੱਛੇ ਆ ਗਿਆ।
ਆ ਰਹੀ ਆ ਬੇਟਾ, ਪਿੱਛੇ ਆ ਰਹੀ ਆ। ਮੈਂ ਵਲੌਗ ਮਾੜੇ ਸ਼ੂਟ ਕਰਨਾ ਤਾਂ ਕਰਕੇ ਕਹਿ ਦਿੰਦੀ ਆ।
ਫਿਰ ਉਹ ਤੋਂ ਬਾਅਦ ਤੁਸੀਂ ਪਿੱਛੇ ਹੋ ਗਏ।
ਇਹ ਮੈਨੂੰ ਕਹਿੰਦੇ ਪਿੱਛੇ ਜਾਓ, ਪਿੱਛੇ ਜਾਓ।
ਆਇਆ ਪਿੱਛੇ।
ਆਏ ਨਹੀਂ ਜੀ ਵਲੌਗ, ਤੇਰੀ ਵੀਡੀਓ ਵਧੀਆ ਬਣਦੀ ਇਸ ਤਰ੍ਹਾਂ ਨਾ। ਇਹ ਗੁੱਡ ਬੋਏ ਹੈ ਜੀ, ਸਾਰੇ ਜਾਣੇ ਇਹਨੂੰ ਗੁੱਡ ਬੋਏ ਕਹਿਣਾ, ਸਾਰਿਆਂ ਨੇ ਇਹਨੂੰ ਸ਼ਾਬਾਸ਼ ਦੇਣੀ ਹੈ, ਠੀਕ ਹੈ ਜੀ? ਠੀਕ ਹੈ, ਸਾਰੇ ਉੱਥੇ ਵੀ ਇਹਨੂੰ ਸ਼ਾਬਾਸ਼ ਮਿਲੀ, ਇੱਥੇ ਵੀ ਤੁਸੀਂ ਸਾਰਿਆਂ ਨੇ ਇਹਨੂੰ ਸ਼ਾਬਾਸ਼ ਦੇਣੀ ਹੈ ਕਿ ਇਹਨੇ ਆਪਣੇ ਆਪ ਸੂਈ ਲਵਾ ਲਈ। ਨਹੀਂ ਬੱਚੇ ਨਾ, ਡਾਕਟਰ ਵੀ ਮਤਲਬ ਉਹ ਵੀ ਕਹਿੰਦੇ ਕਿ ਬੱਚੇ ਚੀਕਾਂ ਚੁੱਕਾ ਮਾਰਨ ਲੱਗ ਜਾਂਦੇ ਨਾ। ਮੈਂ ਕਿਹਾ ਵਿਚਾਰਾ ਕੀ ਕਰੇ, ਛੋਟੇ ਹੁੰਦੇ ਤੋਂ ਮਤਲਬ ਟੈਸਟ ਟੁਸਟ ਕਰਾਉਂਦੇ ਹੀ ਰਹੇ ਆਪਾਂ। ਜਦੋਂ ਫੀਵਰ ਵਗੈਰਾ ਹੋ ਜਾਂਦਾ ਤਿੰਨ ਡਾਕਟਰ ਪਹਿਲਾਂ ਟੈਸਟ ਤਾਂ ਕਰਦੇ ਹੀ ਆ, ਟੈਸਟ ਕਰਕੇ ਫਿਰ ਪਤਾ ਲੱਗ ਜਾਂਦਾ ਬਿਮਾਰੀ ਦਾ ਨਾ। ਚਲੋ ਵਾਹਿਗੁਰੂ ਦੀ ਕਿਰਪਾ ਦੇ ਨਾਲ ਵੈਸੇ ਟੈਸਟ ਚਲੋ ਕਰਾ ਲਿਆ ਆਪਾਂ, ਨੂੰ ਡਾਊਟ ਜਿਹਾ ਕਲੀਅਰ ਹੋ ਜਾਂਦਾ ਹੈ ਨਾ। ਇੰਨੇ ਨਾਲ ਮੈਡੀਸਨ ਆਪਾਂ ਕੋਈ ਉੱਥੇ ਬਾਈ ਨਹੀਂ ਕਰਕੇ ਲੈ ਕੇ ਆਏਗੇ। ਔਰ ਸੈਕਿੰਡ ਮਤਲਬ ਉਹਨਾਂ ਨੇ ਕਿਹਾ ਜੇ ਤਾਂ ਠੀਕ ਹੋ ਗਿਆ ਠੀਕ ਹੈ, ਨਹੀਂ ਵੀਰਵਾਰ ਇੱਕ ਵਾਰੀ ਵਿਖਾਵਾਂਗੇ ਆਪਾਂ।
ਪਾਪਾ ਪਾਣੀ ਪੀਣਾ।
ਪੀ ਲਓ ਬੇਟਾ, ਪਾਣੀ ਦਿਓ।
ਹੁਣ ਆਪਾਂ ਅੱਜ ਮੰਡੇ ਨੂੰ ਆਏ ਸੀ, ਵੀਰਵਾਰ ਨੂੰ ਵਿਖਾ ਦਾਂਗੇ ਇੱਕ ਵਾਰੀ। ਬਸ ਇੱਕ ਵਾਰੀ ਹੋਰ ਆਵਾਂਗੇ, ਇੰਨੇ ਨਾਲ ਸਹੀ ਹੋ ਜਾਂਦਾ। ਲੈ ਬੇਟਾ, ਵਾਟਰ ਪੀਓ। ਬਸ ਇਹ ਨਾ ਇਹ ਦੋ ਟ੍ਰੀਟਮੈਂਟ ਬਾਅਦ ਦੋ ਗੇੜੇ ਮਤਲਬ ਸਾਡੇ ਲੱਗਦੇ ਹੀ ਆ ਤੇ ਬਸ ਫਿਰ ਠੀਕ ਹੋ ਜਾਂਦਾ ਇੰਨੇ ਨਾਲ। ਤੇ ਚਲੋ ਜੀ, ਬੱਚੇ ਆਰਾਮ ਹੋਣਾ ਚਾਹੀਦਾ ਮੇਨ ਚੀਜ਼, ਹਨਾ? ਤੇ ਪੈਸੇ ਧੇਲੇ ਦਾ ਤੁਹਾਨੂੰ ਪਤਾ, ਪੈਸਾ ਤਾਂ ਆਉਂਦਾ ਜਾਂਦਾ ਹੀ ਰਹਿੰਦਾ ਹੈਗਾ, ਪਰ ਜਿਹੜੀ ਤੰਦਰੁਸਤੀ ਹੈ ਨਾ, ਉਹ ਮੇਨ ਚੀਜ਼ ਆ। ਸੋ ਬੰਦੇ ਦਾ ਤੰਦਰੁਸਤ ਹੋਣਾ ਮੇਨ ਆ ਤੇ ਜੇ ਬੰਦਾ ਤੰਦਰੁਸਤ ਹੋਊਗਾ ਤਾਂ ਪੈਸਾ ਵੀ ਕਮਾ ਲੂਗਾ, ਜੇ ਬੰਦਾ ਤੰਦਰੁਸਤ ਨਾ ਹੋਊ ਤੇ ਪੈਸੇ ਨੂੰ ਵੀ ਕੀ ਕਰੂਗਾ? ਆ ਕਹਿੰਦੇ ਨੀ ਹੁੰਦੇ ਗੇ ਕਿ ਉਹ ਵੇਖੋ ਭਾਈ ਕਿ ਅੱਜ ਪਾਣੀ ਕਿੰਨਾ ਵਿੱਚ ਉਹਦੇ ਮੋਟਰਸਾਈਕਲ ਦੇ ਥੱਲੇ ਵੱਜਾ, ਖੱਡ ਦੇ ਵਿੱਚ ਵੱਜਾ ਜ਼ੋਰ ਦੀ, ਭਾਵੇਂ ਡਿੱਗ ਪੈਂਦਾ ਭਾਈ। ਇੱਧਰ ਪਾਣੀ ਬਹੁਤ ਪਾਸੇ ਹੈ, ਬਹੁਤ ਪਾਣੀ ਆ। ਤੇ ਚਲੋ ਜੀ, ਚਲੋ ਵਾਹਿਗੁਰੂ ਦੀ ਕਿਰਪਾ ਦੇ ਨਾਲ ਵਧੀਆ। ਮੈਡੀਸਨ ਨਾਰਮਲ ਉਹੀ ਆਪਾਂ ਦੇਣੀ ਸੀ ਜਿਹੜੀ ਆਪਣੇ ਕੋਲ ਆਲਰੇਡੀ ਘਰ ਪਈ ਸੀ। ਜਸਟ ਇੱਕ ਗੇੜਾ ਸਾਡਾ ਹੁੰਦਾ ਕਿ ਹਜ਼ਾਰ ਬਾਰਾਂ ਸੌ ਰੁਪਏ ਲਾਣਾ ਜ਼ਰੂਰੀ ਹੁੰਦਾ ਐਵੇਂ ਨਾਲ।
ਫਾਦੀ ਦਾ ਪਾਪ ਫਾਦੀ ਦਾ ਹੀ।
ਚਲੋ ਹਨਾ, ਫੌਜੀ ਆ ਗਏ। ਜਬ ਜਦ ਜੈ ਹਿੰਦ। ਸੱਚ ਇਹਨੇ ਨਾ ਜਬ ਜਦ ਨੇ ਉੱਥੇ ਨਾ ਕੈਂਟ ਕੈਂਟ ਬੋਲਦੇ ਨੇ, ਉਹ ਕੀ ਹੈ, ਕੈਂਟ ਹੀ ਹੈ ਨਾ ਛਾਉਣੀ, ਜਿਹੜੀ ਬਠਿੰਡੇ ਛਾਉਣੀ ਹੈ, ਤੇ ਬਾਹਰ ਫੌਜੀ ਖੜਾ ਸੀ।
ਸੋਹਣੀ ਹਾਂ।
ਇਹਨੇ ਫੌਜੀ ਨੂੰ ਸਲੂਟ ਮਾਰਿਆ ਤੇ ਫੌਜੀ ਨੇ ਇਹਨੂੰ ਸਮਾਈਲ ਕੀਤੀ, ਨਾਲੇ ਇਹਨੂੰ ਸਲੂਟ ਕੀਤਾ। ਦੋਨੋਂ ਬਹੁਤ, ਉਹ ਵੀ ਹੱਸਿਆ, ਇਹ ਵੀ ਹੱਸੇ, ਇੱਕ ਆਪਸ ਚ ਸਮਾਈਲ ਦਿੱਤੀ ਨਾਲੇ ਇਹਨਾਂ ਨੇ, ਨਾਲੇ ਸਲੂਟ ਕੀਤਾ।
ਮੈਂ ਫੇਰ ਕਰੂਆ।
ਮੈਂ ਹੈਂ ਫੇਰ ਕਰੋਗੇ? ਚਲੋ ਫੇਰ ਕਰ ਲਓ ਜੀ। ਚਲੋ ਜੀ, ਮੀਂਹ ਦਾ ਬੁਰਾ ਹੀ ਹਾਲ ਆ। ਜੇ ਇਦਾਂ ਹੀ ਮੀਂਹ ਪੈਂਦਾ ਰਿਹਾ, ਮੇਰੇ ਹਿਸਾਬ ਨਾਲ ਜਿਹੜੀਆਂ ਜਗ੍ਹਾ ਤੇ ਪਾਣੀ ਰਹਿੰਦਾ ਹੀ ਰਹਿੰਦਾ, ਮਤਲਬ ਨਿਕਲਦਾ ਨਹੀਂ, ਉਸ ਜਗ੍ਹਾ ਦਾ ਤਾਂ ਬੁਰਾ ਹੀ ਹਾਲ ਆ। ਜਿਵੇਂ ਹੁਣ ਮੈਂ ਤੁਹਾਨੂੰ ਦਿਖਾਈ ਦਿੰਦੀ ਆ, ਵੇਖ ਲਓ ਤੁਸੀਂ,
ਫਾਦੀ ਤੇ ਅਤਾ ਇਦਾਂ।
ਪਾਣੀ ਚੈੱਕ ਕਰੋ ਪਹਿਲਾਂ।
ਮਮਾ, ਮਮਾ, ਫਾਦੀ
ਬਠਿੰਡੇ ਦੇ ਵਿੱਚ ਤਾਂ ਜਲ ਥਲ ਹੋਈ ਪਈ ਆ। ਹਾਂ, ਆਉਣਗੇ। ਹਾਂ ਬੇਟਾ, ਉਹ ਤੇਰੇ ਵਾਲੇ ਪਾਸੇ ਹੀ ਆਉਣਗੇ। ਜਲ ਥਲ ਹੋਈ ਪਈ ਆ ਪੂਰੇ, ਵੇਖੋ ਬਠਿੰਡੇ ਵਿੱਚ ਤਾਂ ਕੋਈ ਵਾਹ ਕੋਈ ਨਹੀਂ ਗੀ। ਜੇ ਇਸ ਤਰ੍ਹਾਂ ਹੀ, ਮੈਂ ਦੱਸੀ ਤੇ ਜਾਨੀ, ਜੇ ਇਸ ਤਰ੍ਹਾਂ ਹੀ ਮੀਂਹ ਪਈ ਗਿਆ ਨਾ, ਆਹ ਪਾਣੀ ਵੇਖ ਲਓ ਤੁਸੀਂ ਤੇ ਇਹ ਕਿੱਥੋਂ ਤੱਕ ਪਹੁੰਚ ਜੂਗਾ ਉਹ। ਲਓ ਜੀ, ਆਪਾਂ ਹੁਣ ਖੜ ਗਏ ਸੀ ਬਠਿੰਡੇ ਤੇ ਆਪਾਂ ਨੂੰ ਇੱਥੇ ਸੀਗਾ ਕੰਮ, ਇਹਨਾਂ ਨੂੰ ਇਹਨਾਂ ਨੂੰ ਸੀਗਾ ਤੇ ਇਹ ਗਏ ਆਪਦਾ ਕੰਮ ਦਾ ਪਤਾ ਕਰਨ, ਮਤਲਬ ਕੋਈ ਕੋਈ ਚੀਜ਼ ਵਗੈਰਾ ਲੈਣੀ ਸੀ ਇਹਨਾਂ ਨੇ। ਤੇ ਆਪਾਂ ਹੁਣ ਮੈਂ ਇੱਥੇ ਬੈਠੀ, ਜਪਜੋਤ ਨਾਲ ਗਿਆ ਹੈਗਾ। ਤੇ ਚਲੋ ਜੀ, ਹੁਣ ਅੱਜ ਆਪਾਂ ਮੈਡੀਸਨ ਲੈ ਲਈਏ, ਬਾਕੀ ਓਵਰਆਲ ਠੀਕ ਹੈ। ਤੇ ਹੁਣ ਆਪਾਂ ਮਿਲਾਂਗੇ ਤੁਹਾਨੂੰ ਨਾ ਘਰ ਜਾ ਕੇ, ਦੇਖਾਂਗੇ ਜੇ ਟਾਈਮ ਲੱਗਾ ਤਾਂ ਠੀਕ ਹੈ, ਨਹੀਂ ਵਲੌਗ the and ਇੱਥੇ ਕਰ ਦਿਓ, ਕਿਉਂਕਿ ਜਾ ਕੇ ਨਾ ਰੋਟੀ ਪਾਣੀ ਹਨਾ ਖਵਾਣੀ ਹੁੰਦੀ ਆ। ਲਓ ਜੀ, ਚੈੱਕ ਕਰੋ ਮੌਸਮ, ਰੇਨ ਪੂਰੀ ਚੱਲ ਰਹੀ ਹੈ। ਆਜੋ ਬੇਟਾ, ਆਜੋ ਆਪਾਂ, ਆਜੋ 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 ਆਜੋ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ ਮੇਰਾ ਪੁੱਤਰ। ਗਾਣਾ ਇਹ ਬੰਦ ਕਰ ਦੋਗਾ ਵੀਡੀਓ।
ਤੇ ਆਪਾਂ ਕਾਹਦੇ ਆ ਕੇ ਲਾਈਟ ਹੀ ਭੱਜ ਗਈ।
ਲਓ ਜੀ, ਹਾਏ ਹਾਏ,
ਲਾਈਟ ਹੀ ਭੱਜ ਗਈ ਆਪਾਂ ਜਦੋਂ ਆਏ ਆ ਓਏ।
ਲਓ ਜੀ, ਆਪਾਂ ਪਹੁੰਚ ਗਏ ਘਰੇ, ਕਹਿੰਦੇ ਲਾਈਟ ਹੀ ਵਗ ਗਈ ਆ, ਇੱਥੋਂ ਪਤਾ ਲੱਗ। ਲਓ ਜੀ, ਟਾਈਮ ਹੋ ਗਿਆ ਸਾਢੇ ਸੱਤ ਵਜੇ ਦਾ ਤੇ ਸਾਢੇ ਸੱਤ ਵਜੇ ਹੁਣ ਆਪਾਂ ਘਰ ਪਹੁੰਚ ਗਏ ਹਾਂ। ਚਲੋ ਜੀ, ਹੁਣ ਰੋਟੀ ਪਾਣੀ ਖਾਣੇ, ਕੱਪੜੇ ਵਗੈਰਾ ਚੇਂਜ ਕਰਕੇ ਤੁਹਾਨੂੰ ਮਿਲਾਂਗੇ ਨਵੇਂ ਵਲੌਗ ਦੇ ਨਾਲ। ਤਬ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।